ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਇੱਕ ਫਰਵਰੀ ਨੂੰ ਸੰਸਦ ਵਿੱਚ ਪੇਸ਼ ਕੀਤੇ ਗਏ ਕੇਂਦਰੀ ਅੰਤਰਿਮ ਬਜਟ ਦੋ ਹਜ਼ਾਰ ਚੌਵੀ ਪੱਚੀ ਵਿੱਚ ਆਸ਼ਾ ਵਰਕਰਾਂ, ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਨੂੰ ਆਯੁਸ਼ਮਾਨ ਭਾਰਤ ਯੋਜਨਾ ਦੇ ਦਾਇਰੇ ਹੇਠ ਲਿਆਉਣ ਦਾ ਐਲਾਨ ਕੀਤਾ ਗਿਆ। ਕੇਂਦਰ ਸਰਕਾਰ ਵੱਲੋਂ ਬਜਟ ਵਿੱਚ ਕੀਤੇ ਗਏ ਇਸ ਐਲਾਨ ਨੂੰ ਲੈ ਕੇ ਪੰਜਾਬ ਦੀਆਂ ਆਂਗਣਵਾੜੀ ਅਤੇ ਆਸ਼ਾ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਉਹਨਾਂ ਵੱਲੋਂ ਸਰਕਾਰ ਦੇ ਇਸ ਫੈਸਲੇ ਦੀ ਖੁੱਲ੍ਹ ਕੇ ਸ਼ਲਾਘਾ ਕੀਤੀ ਜਾ ਰਹੀ ਹੈ। ਬਠਿੰਡਾ ਜ਼ਿਲ੍ਹੇ ਦੀਆਂ ਆਸ਼ਾ ਵਰਕਰਾਂ ਨੇ ਦੂਰਦਰਸ਼ਨ ਖਬਰਾਂ ਨਾਲ ਗੱਲਬਾਤ ਕਰਦਿਆਂ ਆਪਣੀ ਖੁਸ਼ੀ ਪ੍ਰਗਟ ਕੀਤੀ। ਉਹਨਾਂ ਕਿਹਾ ਕਿ ਆਯੁਸ਼ਮਾਨ ਭਾਰਤ ਯੋਜਨਾ ਤਹਿਤ ਹੁਣ ਉਹਨਾਂ ਨੂੰ ਪੰਜ ਲੱਖ ਰੁਪਏ ਤੱਕ ਦੇ ਮੁਫਤ ਇਲਾਜ ਦੀ ਸਹੂਲਤ ਮਿਲ ਸਕੇਗੀ।
ਜਿਹੜੀ ਆਸ਼ਾ ਵਰਕਰ ਨੂੰ ਕਿਸੇ ਕਣਕ ਦਾਲ ਦੀ ਸਕੀਮ ਨਹੀਂ ਸੀਗੀ, ਉਹਨਾਂ ਨੂੰ ਮਤਲਬ ਉਹ ਕਾਰਡ ਨਹੀਂ ਬਣਦਾ ਸੀ, ਤੇ ਹੁਣ ਜਿਹੜੇ ਜਨਰਲ ਆਸ਼ਾ ਵਰਕਰ ਨੇ, ਆਂਗਣਵਾੜੀ ਵਰਕਰ ਨੇ, ਉਹਨਾਂ ਨੂੰ ਮਤਲਬ ਕਿ ਇਹਦੇ 'ਚ ਸ਼ਾਮਲ ਕੀਤਾ ਗਿਆ, ਜਿਹੜਾ ਇਹਦੀ ਬਹੁਤ ਵਧੀਆ ਮਤਲਬ ਸਹੂਲਤ ਹੋ ਗਈ।
ਜੀ ਵੀ ਬਹੁਤ ਫਾਇਦੇ ਹੁੰਦੇ ਹੈਗੇ ਸਾਰਿਆਂ ਨੂੰ ਜੀ, ਅਤੇ ਇਹਦੇ ਵਿੱਚ ਵੀ ਪ੍ਰੈਗਨੈਂਸੀ ਵਾਲੇ ਵੀ ਵੀ ਬਹੁਤ ਜ਼ਿਆਦਾ ਫਾਇਦੇ ਹੁੰਦੇ ਹੈਗੇ ਆ, ਅਤੇ ਆਪਰੇਸ਼ਨ ਵੀ ਵਗੈਰਾ ਵੀ ਹੋ ਉਹਨਾਂ ਵਾਸਤੇ ਵੀ ਫਾਇਦਾ ਹੁੰਦਾ ਹੈਗਾ, ਅਤੇ ਹੋਰ ਵੀ ਮੈਡੀਸਨ ਵਗੈਰਾ 'ਤੇ ਵੀ ਛੂਟ ਹੁੰਦੀ ਹੈਗੀ ਹੈ ਜੀ। ਸਾਨੂੰ ਬਹੁਤ ਫਾਇਦਾ ਹੋਊਗਾ ਜੀ ਇਹਦਾ।
ਸਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਹੈ ਕਿ ਜੋ ਆਯੂਸ਼ਮਾਨ ਕਾਰਡ ਮਤਲਬ ਗਰੀਬ ਪਰਿਵਾਰਾਂ ਲਈ ਬਣਦੇ ਸੀਗੇ ਅਤੇ ਉਹ ਉਹਨਾਂ ਤੋਂ ਸਾਨੂੰ ਮਤਲਬ ਦੂਸਰੇ ਪਰਿਵਾਰਾਂ ਨੂੰ, ਜਨਰਲ ਪਰਿਵਾਰਾਂ ਨੂੰ ਵਾਂਝਾ ਰੱਖਿਆ ਜਾਂਦਾ ਸੀ। ਸਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ। ਸਾਨੂੰ ਆਸ਼ਾ ਵਰਕਰਾਂ ਅਤੇ ਆਂਗਣਵਾੜੀ ਵਰਕਰਾਂ ਨੂੰ ਉਹਨਾਂ ਆਯੂਸ਼ਮਾਨ ਕਾਰਡਾਂ ਦੇ ਵਿੱਚ ਸ਼ਾਮਲ ਕੀਤਾ ਗਿਆ।